ਤੇ ਆ ਬਾਬਾ ਜੀ ਆਣੇ ਦਾ ਗੁਰੂ ਕੇ ਬਾਗ ਆਣੇ ਦੀ ਨਾ ਇੱਕ ਮਸ਼ੀਨ ਸਵੇਰ ਦੀ ਯਾਰ ਪਾਣੀ 'ਚ ਡਿੱਗ ਪਈ ਆ। ਪਾਣੀ ਆ ਕਾਫੀ ਡੂੰਘਾ, ਜਿਹੜਾ ਉੱਥੇ ਪਾਣੀ ਆ ਜਿੱਥੇ ਮੇਨ ਵੱਜਦਾ ਰਿਹਾ ਉੱਥੇ ਪੈਂਤੀ ਫੁੱਟ ਪਾਣੀ ਆ ਜੀ।
ਆ ਪੈਂਤੀ ਆ ਤੇ ਪਰੇ ਵੀਹ ਆ।
ਇੱਥੇ ਪੈਂਤੀ ਫੁੱਟ ਪਾਣੀ ਆ ਆ ਆ ਜਿਹੜਾ ਜੀ ਜਿੱਥੇ ਮੈਂ ਹੱਥ ਕਰਨਾ ਇਹ ਪੈਂਤੀ ਫੁੱਟ ਪਾਣੀ ਸੀ।
ਆਹ ਪੈਂਤੀ ਆ। ਦੋਵੇਂ ਪੈਂਤੀ ਫੁੱਟ।
ਹੁਣ ਪਤਾ ਨਹੀਂ ਕਿੰਨੇ ਫੁੱਟ ਹੋ ਗਿਆ। ਉਹ ਮਸ਼ੀਨ ਜਿਹੜੀ ਆ ਉਹ ਮਾੜੀ ਮਾੜੀ ਲੱਗੀ ਆ ਤੇ ਵੇਖਦੇ ਆ ਭਲਾ ਵੀ ਕਦੋਂ ਨਿਕਲਦੀ ਆ। ਤੁਹਾਨੂੰ ਵਿਖਾਉਂਦੇ ਇੱਕ ਮਿੰਟ, ਉਹ ਬਸ ਹੋਲਡ ਰੱਖਿਓ ਜੀ। ਚੜ੍ਹਾਈ ਬਹੁਤ ਆ, ਚੜ੍ਹਾਈ ਚੜ੍ਹ ਜੀਏ। ਆਹ ਵੇਖੋ, ਆਹ ਬੰਦੇ ਹੋਣੇ ਜਿਹੜੇ ਵਿੱਚ ਹੋਣੇ ਹਨਾ।
ਨਹੀਂ ਨਹੀਂ, ਉਹ ਤਾਂ ਵੈਸੇ ਬੈਠੇ ਨੇ।
ਬਚ ਗਏ ਵਿੱਚ ਵਾਲੇ?
ਵਿੱਚ ਵਾਲੇ ਬਚ ਗਏ, ਛਾਲ ਮਾਰਤੀ ਉਹਨੇ।
ਆਹ ਵੇਖੋ ਯਾਰ, ਬਹੁਤ ਜ਼ਿਆਦਾ ਹੀ ਕੰਮ ਖਤਰਨਾਕ ਹੋਇਆ। ਇਹ ਤਾਂ ਪਿੱਛੇ ਪਿੱਛੇ ਰਹਿ। ਆਹ JCB ਡਿੱਗੀ ਆ ਤੇ ਨਿਕਲ ਨਹੀਂ ਰਹੀ। ਆਹ ਵੇਖੋ, ਇਹਨੂੰ ਪੰਜ ਘੰਟੇ ਹੋ ਗਏ ਆ ਮੰਨ ਲਓ JCB ਨੂੰ ਫਸੇ ਨੂੰ। ਬਹੁਤ ਕੋਸ਼ਿਸ਼ ਕਰ ਰਹੇ ਬਾਬਾ ਜੀ ਹੋਣੀ, ਦੋ ਤਿੰਨ ਮਸ਼ੀਨਾਂ ਲਾ ਕੇ। ਅਸਲ ਵਿੱਚ ਨਾ ਇਹ ਵੜ ਗਈ ਉਹ 'ਚ ਦਲਦਲ ਜੀ ਆ, ਦਲਦਲ ਦੇ ਵਿੱਚ ਹੋਣ ਕਰਕੇ ਮਤਲਬ ਤਾਂ ਨਹੀਂ ਆਉਣ ਡਈ। ਜ਼ੋਰ ਬਹੁਤ ਲਾਉਣ ਡੇ ਆ, ਕੱਢ ਤੇ ਚਲੋ ਇਹਨਾਂ ਲੈਣੀ ਆ ਸਿੰਘਾਂ ਨੇ, JCB ਤੇ ਨਹੀਂ ਛੱਡਣੀ, ਪਰ ਜ਼ੋਰ ਬਹੁਤ ਲੱਗਣ ਡਿਆ। ਥੱਲੇ ਦਲਦਲ ਹੈ ਅਸਲ ਵਿੱਚ। ਹੁਣ ਲੱਗੇ ਆ ਕਰਨ, ਵੇਖੋ ਕੀ ਕਰਦੇ ਆ। ਇਹ ਲਿਆਂਦੀ ਹੁਣ ਗਾੜੀ ਛੋਟੀ। ਆਹ ਵੇਖੋ,
ਸੇਵਾ ਵਾਲੀ
ਸਵੇਰ ਦੀ ਸਵੇਰ ਦੀ ਫਸੀ ਆ, ਪੰਜ ਘੰਟੇ ਹੋ ਗਏ ਆ।
JCB ਜਿਹੜੀ ਆ ਉਹ ਪਾਣੀ ਵਿੱਚ ਉਤਰ ਗਈ, ਡੁੱਬ ਗਈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਪੂਰੀ ਮਿੱਟੀ ਦੀ ਸੇਵਾ ਚੱਲਣ ਦੀ। ਵਾਹਿਗੁਰੂ ਜੀ, ਸਤਨਾਮ। JCB ਕੱਢਣ ਡੇ ਬਾਬਾ ਜੀ, ਗੁਰੂ ਕੇ ਬਾਗ ਵਾਲੇ ਸੇਵਾ ਕਰਨ ਡੇ, ਤੁਸੀਂ ਬੰਨਣ ਡੇ ਸੀ ਤੇ JCB ਡਿੱਗ ਗਈ ਤੇ ਹੁਣ ਡਰਾਈਵਰ ਬਚ ਗਿਆ ਵਾ ਤੇ JCB ਹੁਣ ਕੱਢਣ ਡੇ ਆ, ਸੇਵਾ ਹੁੰਦੀ ਆ।
ਮਿੱਟੀ ਦੀ ਬਹੁਤ ਸੇਵਾ ਹੋਈ ਵਾਹਿਗੁਰੂ ਜੀ।
ਇੱਕ ਫੋਕਸ ਕਰਦੀਆਂ ਉਹ ਫੋਨਾਂ ਆਹ ਕੋਈ ਜਿਹੜੀ ਸਵੇਰ ਦੀ ਡਿੱਗੀ JCB ਬਣ ਜੂ ਗੱਲ। ਕਦੋਂ ਦੀ ਡਿੱਗੀ ਆ? ਕਦੋਂ ਦੀ ਡਿੱਗੀ ਆ? ਤੇ ਉਹਨੇ ਟਰਾਈ ਕਰਨ ਡੇ ਆ। ਅੱਛਾ, ਇਹ ਹੈਡਰੇ ਹੋਣੇ ਆ, ਕੱਢ ਦੇਣੀ ਹੁਣ ਆ ਗਿਆ ਬਾਹਰ ਕੇ। ਆਹ ਸਵੇਰ ਦਾ ਡਿੱਗਾ ਜੀ, ਵੇਖ ਲਓ। ਔਰ ਹੈਡਰੇ ਮੰਗਾਏ ਆ ਸਪੈਸ਼ਲ, ਹੈਡਰੇ ਮੰਗਾ ਕੇ ਤੇ ਹੁਣ ਕੱਢਣ ਲੱਗੇ ਇਹਨੂੰ। ਨਿਕਲ ਆਊਗਾ ਜੁਗਾੜ ਤੇ ਪੂਰਾ ਲੱਗਾ।
ਜੀ।
ਮੈਂ ਕਿਹਾ ਜੁਗਾੜ ਤੇ ਬਹੁਤ ਵਧੀਆ ਲੱਗਾ, ਨਿਕਲ ਆਊਗਾ।
ਨਿਕਲ ਜਾਏਗੀ ਹੁਣ। ਆਮੋ ਸਾਹਮਣੇ ਹੋ ਗਈ ਨਾ, ਕਿ ਔਖਾ ਔਖਾ ਹੈ। ਹੁਣ ਨਿਕਲ ਜਾਏਗੀ।
ਆਹ ਕੱਢਣ ਲੱਗਿਆ ਜੀ ਬਾਬਾ ਜੀ ਦਾ ਨਾਂ ਲੈ ਕੇ। ਚੱਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹ ਪਿੱਛੇ ਹੋਈ ਬਾਬਾ ਜੀ, ਫਿਰ ਇਹਦੇ ਵੀ ਚੱਲਣਾ। ਓਏ ਹੋਏ ਹੈਂ,
ਚੈਨ ਲੂਜ਼ ਹੋ ਗਿਆ।
ਹਾਂ ਫੇਰ ਲੂਜ਼ ਹੋ ਗਿਆ ਆ, ਫੇਰ ਚੈਨ ਲੂਜ਼ ਹੋ ਗਈ। ਆਖੋ ਆ, ਇਹ ਚੁੱਕਿਆ ਜਾਣ ਡਿਆ ਥੱਲੇ ਫਿਰ, ਇਹ ਚੁੱਕਿਆ ਜਾਣ ਡਿਆ ਅੱਗੋਂ।
ਆਹ ਕੋ ਇਹਨੂੰ ਪੰਜ ਘੰਟੇ ਹੋ ਗਏ ਆ ਮੰਨ ਲਓ JCB ਨੂੰ ਫਸੇ ਨੂੰ। ਬਹੁਤ ਕੋਸ਼ਿਸ਼ ਕਰ ਰਹੇ ਬਾਬਾ ਜੀ ਹੋਣੀ, ਦੋ ਤਿੰਨ ਮਸ਼ੀਨਾਂ ਲਾ ਕੇ। ਅਸਲ ਵਿੱਚ ਨਾ ਇਹ ਵੜ ਗਈ ਉਹ 'ਚ ਦਲਦਲ ਜੀ ਆ, ਦਲਦਲ ਦੇ ਵਿੱਚ ਹੋਣ ਕਰਕੇ ਮਤਲਬ ਤਾਂ ਨਹੀਂ ਆਉਣ ਡਈ। ਜ਼ੋਰ ਬਹੁਤ ਲਾਉਣ ਡੇ ਆ, ਕੱਢ ਤੇ ਚਲੋ ਇਹਨਾਂ ਲੈਣੀ ਆ ਸਿੰਘਾਂ ਨੇ, JCB ਤੇ ਨਹੀਂ ਛੱਡਣੀ, ਪਰ ਜ਼ੋਰ ਬਹੁਤ ਲੱਗਣ ਡਿਆ, ਥੱਲੇ ਦਲਦਲ ਹੈ ਵਿੱਚ। ਹੁਣ ਲੱਗੇ ਆ ਕਰਨ, ਵੇਖੋ ਕੀ ਕਰਦੇ ਆ। ਇਹ ਲਿਆਂਦੀ ਹੁਣ ਗਾੜੀ ਛੋਟੀ। ਆਹ ਵੇਖੋ,
ਸੇਵਾ ਵਾਲੀ
ਸਵੇਰ ਦੀ ਸਵੇਰ ਦੀ ਫਸੀ ਆ, ਪੰਜ ਘੰਟੇ ਹੋ ਗਏ ਆ।
JCB ਜਿਹੜੀ ਆ ਉਹ ਪਾਣੀ ਵਿੱਚ ਉਤਰ ਗਈ, ਡੁੱਬ ਗਈ। JCB ਕੱਢਣ ਡੇ ਬਾਬਾ ਜੀ ਗੁਰੂ ਕੇ ਬਾਗ ਵਾਲੇ ਸੇਵਾ ਕਰਨ ਡੇ, ਤੁਸੀਂ ਬੰਨਣ ਡੇ ਸੀ ਤੇ JCB ਡਿੱਗ ਗਈ ਤੇ ਹੁਣ ਡਰਾਈਵਰ ਬਚ ਗਿਆ ਵਾ ਤੇ JCB ਹੁਣ ਕੱਢਣ ਡੇ ਆ, ਸੇਵਾ ਹੁੰਦੀ ਆ। ਮਿੱਟੀ ਦੀ ਬਹੁਤ ਸੇਵਾ ਹੋਈ, ਵਾਹਿਗੁਰੂ ਜੀ।
ਇਹ ਕੰਪੋਜ਼ ਕਰਦੀਆਂ ਉਹ ਫੋਨਾਂ।
ਆ ਅਗਲੇ ਦਿਨ ਦੀ ਵੀਡੀਓ ਜੇ, ਜਿੱਦਾਂ ਕਿ ਤੁਹਾਨੂੰ ਕੱਲ ਵਿਖਾਇਆ ਸੀ ਕਿ ਪੁਲ ਹਾਲੇ ਬੰਨਣ ਡੇ ਸੀ ਤੇ ਬਾਬਿਆਂ ਨੇ ਅੱਜ ਫੇਰ ਵੇਖੋ ਕਿੰਨੀਆਂ ਬੋਰੀਆਂ ਸੁੱਟਤੀਆਂ ਤੇ ਪੁਲ ਹੋਰ ਉੱਚਾ ਕਰਤਾ ਵਾ ਤੇ ਆਹ ਪੁਲ ਪੂਰਾ ਬਣ ਗਿਆ ਵਾ। ਕੱਲ ਥੋੜਾ ਜਿਹਾ ਰਹਿੰਦਾ ਸੀਗਾ, ਅੱਜ ਆ ਫੇਰ ਮਿੱਟੀ ਮੁੱਟੀ ਸੁੱਟੀ ਆ, ਪੁਲ ਦੀ ਪੂਰੀ ਤਿਆਰੀ ਹੋਣ ਡਈ ਆ।
ਇੱਧਰ ਹੀ ਉਹ ਚੱਲਣ ਡਿਆ।
ਹਾਂ, ਇੱਧਰ ਵੀ ਪੂਰਾ ਕੰਮ ਚੱਲਣ ਡਿਆ ਜੋਰਾਂ ਸ਼ੋਰਾਂ ਨਾਲ
ਇਹ ਸੰਗਤ ਥੋੜੀ ਘੱਟ ਹੈ, ਬਾਹਰ ਜਾਊਗਾ।
ਅੱਜ। ਹਾਂ, ਆਹ ਵੇਖੋ ਜੀ ਹਾਲ, ਓਹੋ ਹੋ, ਝੋਨੇ ਦੇ ਲੋਕਾਂ ਦੇ ਨਾ ਮਾਰ ਹੀ ਗਏ ਆ ਹਿਸਾਬ ਨਾਲ ਤੇ ਪੈਲੀਆਂ ਵੀ ਬੰਜਰ ਹੋ ਗਈਆਂ।
ਆ ਵੇ ਹਾਲ ਕੀ ਹੋਇਆ ਜੀ ਝੋਨੇ ਦਾ ਹਾਲ ਵੇਖੋ ਝੋਨਾ ਝੋਨੇ ਦੇ ਝੋਨੇ ਦੇ ਸਾਡੇ ਉੱਥੇ ਇੰਨਾ ਖਰਾਬ ਹੋ ਗਿਆ ਤੇ ਇੱਥੇ ਤੇ
ਹਾਂ, ਸਾਡਾ ਹਾਲੇ ਕਾਫੀ ਦੂਰ ਪਿੰਡ ਆ ਤੇ ਉੱਥੇ ਝੋਨਿਆਂ ਦਾ ਕੋਈ ਹਾਲ ਨਹੀਂ ਰਿਹਾ ਤੇ ਇਹ ਤੇ ਫਿਰ ਬਿਲਕੁਲ ਨੇੜੇ ਹੀ ਰਾਵੀ ਦਰਿਆ ਦੇ। ਪਰ ਇਹ ਕਿ ਜਿੰਨਿਆਂ ਨੁਕਸਾਨ ਹੋਇਆ ਨਾ ਤੇ ਲੋਕਾਂ ਨੇ ਸੇਵਾ ਵੀ ਬਹੁਤ ਕੀਤੀ ਆ। ਯੂਪੀ ਤੋਂ, ਆਪਣਾ ਦਿੱਲੀ ਤੋਂ, ਰਾਜਸਥਾਨ ਤੋਂ ਬਹੁਤ ਸੇਵਾ ਆਈ ਆ ਲੋਕਾਂ ਦੀ।
ਆਹ ਉਹ ਵੀ
ਪੰਜਾਬ ਨੇ ਬਹੁਤ ਸੇਵਾ ਕੀਤੀ ਆ। ਇੱਥੇ ਤੇ ਬਾਬਿਆਂ ਨੇ ਪੱਕਾ ਟੈਂਟ ਲਾਇਆ ਤੇ ਇੱਕ ਉਹ ਪਰਲੀ ਸਾਈਡ ਧੁੱਸੀ ਤੇ ਲੱਗਾ ਸੀ ਟੈਂਟ ਤੇ ਬਹੁਤ ਜ਼ਿਆਦਾ ਸੇਵਾ ਹੁੰਦੀ ਪਈ ਆ। ਆ ਮਿੱਟੀ ਦੇ ਵੱਡੇ ਵੱਡੇ ਟਰਾਲੇ, ਜਿੱਥੋਂ ਕਿਸੇ ਨੂੰ, ਹਾਂਜੀ, ਜਿੱਥੋਂ ਕਿਸੇ ਨੂੰ ਪਤਾ ਲੱਗਦਾ ਵਾ ਨਾ ਕਿ ਆਪਣਾ ਇਦਾਂ ਹੀ ਆ ਨਾ ਸੁਖਬਾਜ, ਕਿ ਉੱਥੇ ਮਿੱਟੀ ਦੀ ਲੋੜ ਆ ਤੇ ਲੋਕੀ ਉੱਥੋਂ ਹੀ ਟਰਾਲੀਆਂ 'ਚ ਆਪਣੀ ਮਿੱਟੀ ਲੱਦ ਲੱਦ ਕੇ ਤੇ ਸੇਵਾ ਵਿੱਚ ਹਾ- ਹਾਜ਼ਰੀ ਜ਼ਰੂਰ ਭਰਦੇ ਆ।
ਆਹੋ ਆ ਵੇ ਆ ਉਹ ਤੂੰ ਉਹ ਤੂੜੀ ਦੇ ਗੱਟੇ ਵੀ ਪਏ ਸੀ ਲੋਕੀ, ਤੂੜੀ ਦੇ ਗੱਟੇ ਵੀ ਉਹਨੂੰ ਪਹਿਲਾਂ ਜਿੱਦਾਂ
ਹਾਂ ਹਾਂਜੀ, ਟਰੂਲ
ਆਹ ਤੇ ਤੁਹਾਨੂੰ ਰਮਦਾਸ ਜਾ ਕੇ ਆਪਣਾ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦਾ ਵੀ ਜਿਹੜਾ ਕੈਂਪ ਲੱਗਾ ਵੀ ਵਿਖਾਉਂਦੇ ਹਾਂ।
ਹਾਂਜੀ।
ਆ ਰਸਤਿਆਂ ਵਿੱਚ ਮਿੱਟੀ ਦੇ ਟਰੱਕ, ਇਹ ਸਾਰੀ ਜਿਹੜੀ ਆ ਨਾ ਬੰਨ ਜਿਹੜੇ ਟੁੱਟੇ ਆ ਉਹ ਹਾਂ ਸੇਵਾ ਹੋਣ ਆ।
ਆਹ ਮਿੱਟੀ ਦੇ ਟਰੱਕ ਆਉਂਦੇ ਆ। ਆਹ ਸਾਰੀ ਸੇਵਾ ਆ ਮੰਨ ਲਓ ਵੀ ਗੁਰੂ ਕੇ ਗੁਰੂ ਕੇ ਬਾਗ ਵਾਲਿਆਂ ਨੇ, ਸਰਹਾਲੀ ਸਾਹਿਬ ਵਾਲੇ ਬਾਬਿਆਂ ਨੇ, ਇਹ ਉਹਨਾਂ ਦੇ ਟ- ਟਰੱਕ ਆ ਸਾਰੇ।
ਹਾਂਜੀ। ਕੱਲ JCB ਜਿਹੜੀ ਹੋ ਗਈ ਉਹ ਕੱਲ ਤੇ ਨਿਕਲੀ ਨਹੀਂ ਆ ਤੇ ਅੱਜ ਸ਼ਾਇਦ ਹਨਾ ਭਾਜ ਨਿਕਲ ਜਾਵੇ, ਅੱਜ ਨਿਕਲੇਗੀ।